ਪੰਜਾਬ 'ਚ ਵਾਪਰੀ ਦਿਲ ਨੂੰ ਦਹਿਲਾ ਦੇਣ ਵਾਲੀ ਘਟਨਾ। ਪ੍ਰੇਮੀ ਦੇ ਨਾਲ ਮਿਲ ਔਰਤ ਨੇ ਲਿਵ-ਇਨ ਪਾਰਟਨਰ ਦਾ ਕੀਤਾ ਕਤਲ, ਕਿਰਚਾਂ ਮਾਰ ਉਤਾਰਿਆ ਮੌਤ ਦੇ ਘਾਟ। ਨਮਸਕਾਰ, DainikSavera ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਰੂਹ ਨੂੰ ਕੰਬਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਖੌਫਨਾਕ ਕਦਮ ਚੁੱਕਿਆ ਗਿਆ ਹੈ। ਉਸੇ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਜਿਸ ਦੇ ਨਾਲ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ। ਤਾਂ ਪਾਇਲ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਪੁਲਿਸ ਨੇ ਜੋ ਹੈ ਦੋਸ਼ੀ ਪ੍ਰੇਮੀ ਨੂੰ ਤਾਂ ਕਾਬੂ ਕਰ ਲਿਆ, ਪਰ ਮਹਿਲਾ ਅਜੇ ਵੀ ਫਰਾਰ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਰੇਸ਼ਮਾ ਜੋ ਹੈ ਉਹ ਆਪਣੇ ਪ੍ਰੇਮੀ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਕਿ ਇਸੇ ਦੌਰਾਨ ਉਸ ਨੂੰ ਕਿਸੇ ਹੋਰ ਵਿਅਕਤੀ ਦੇ ਨਾਲ ਪਿਆਰ ਹੋ ਜਾਂਦਾ ਹੈ। ਪ੍ਰੇਮ ਸੰਬੰਧ ਇਸ ਕਦਰ ਤੱਕ ਵੱਧ ਜਾਂਦੇ ਨੇ ਕਿ ਹੁਣ ਉਹਨਾਂ ਨੇ ਇੱਕ ਵੱਡਾ ਕਦਮ ਚੁੱਕ ਲਿਆ। ਦਰਅਸਲ ਬੀਤੇ ਕੱਲ ਕੁਝ ਗੱਲ ਨੂੰ ਲੈ ਕੇ ਜੋ ਹੈ ਬਹਿਸ ਹੋ ਜਾਂਦੀ ਹੈ ਕਿ ਇਸੇ ਦੌਰਾਨ ਜਿਹੜੇ ਵਿਅਕਤੀ ਦੇ ਨਾਲ ਰੇਸ਼ਮਾ ਰਹਿ ਰਹੀ ਸੀ ਉਸ ਦਾ ਹੀ ਉਸਨੇ ਕਤਲ ਕਰ ਦਿੱਤਾ ਗਿਆ। ਕਿਰਚਾ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੇ ਨਾਲ ਉਸ ਦਾ ਪ੍ਰੇਮੀ ਵੀ ਪੂਰੀ ਵਾਰਦਾਤ ਦੇ ਵਿੱਚ ਮੌਜੂਦ ਰਿਹਾ। ਕਿਰਾਏ ਦੇ ਮਕਾਨ ਤੇ ਇਹ ਜੋੜਾ ਰਹਿ ਰਿਹਾ ਸੀ, ਜਿਸ ਤੋਂ ਬਾਅਦ ਇਹ ਹੁਣ ਕਤਲ ਹੋਇਆ ਹੈ ਤਾਂ ਇਲਾਕੇ ਦੇ ਵਿੱਚ ਵੀ ਸਨਸਨੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਹੜੇ ਵਿਅਕਤੀ ਦਾ ਕਤਲ ਕੀਤਾ ਗਿਆ ਉਸ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਰੇਸ਼ਮਾ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਰੇਸ਼ਮਾ ਜੋ ਹੈ ਗ੍ਰਿਫਤ ਤੋਂ ਬਾਹਰ ਦੱਸੀ ਜਾ ਰਹੀ ਹੈ, ਪੁਲਿਸ ਲਗਾਤਾਰ ਉਸ ਦੀ ਜਾਂਚ ਕਰ ਰਹੀ ਹੈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਰਮੰਗਤ ਸਿੰਘ ਜੋ ਕਿ ਕਾਫੀ ਸਮੇਂ ਤੋਂ ਰੇਸ਼ਮਾ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ, ਕਿਰਾਏ ਦੇ ਮਕਾਨ ਤੇ ਦੋਵੇਂ ਰਹਿੰਦੇ ਸਨ, ਤਾਂ ਰੇਸ਼ਮਾ ਦੀ ਜਸ਼ਨਪ੍ਰੀਤ ਸਿੰਘ ਜੱਸੀ ਦੇ ਨਾਲ ਵੀ ਦੋਸਤੀ ਸੀ। ਬੀਤੀ ਰਾਤ ਹਰਮੰਗਤ ਸਿੰਘ ਦਾ ਜੱਸੀ ਦੇ ਨਾਲ ਝਗੜਾ ਹੋਇਆ ਤਾਂ ਇਸ ਮਗਰੋਂ ਜੱਸੀ ਨੇ ਰਸੋਈ ਦੇ ਵਿੱਚੋਂ ਕਿਰਚ ਚੁੱਕ ਕੇ ਜੋ ਹੈ ਹਰਮੰਗਤ ਤੇ ਜਾਨਲੇਵਾ ਹਮਲਾ ਕਰ ਦਿੱਤਾ। ਤਾਂ ਰੇਸ਼ਮਾ ਨੇ ਹਰਮੰਗਤ ਦੀਆਂ ਬਾਹਾਂ ਫੜੀਆਂ ਤਾਂ ਇਸ ਦੌਰਾਨ ਜੱਸੀ ਨੇ ਕਈ ਵਾਰ ਜੋ ਹੈ ਹਰਮੰਗਤ ਦੀ ਛਾਤੀ ਅਤੇ ਪੇਟ ਤੇ ਕੀਤੇ, ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਹਰਮੰਗਤ ਸਿੰਘ ਦਾ ਕਤਲ ਕਰਕੇ ਦੋਵੇਂ ਫਰਾਰ ਹੋ ਗਏ ਸਨ। ਤਾਂ ਪੁਲਿਸ ਨੇ ਦੋਸ਼ੀ ਜਸ਼ਨਪ੍ਰੀਤ ਉਰਫ ਜੱਸੀ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਰੇਸ਼ਮਾ ਅਜੇ ਵੀ ਗ੍ਰਿਫਤ ਤੋਂ ਬਾਹਰ ਦੱਸੀ ਜਾ ਰਹੀ ਹੈ। ਇਹ ਵਾਰਦਾਤ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ, ਜਿੱਥੇ ਇੱਕ ਪਾਸੇ ਇੱਕ ਵਿਅਕਤੀ ਦੇ ਨਾਲ ਆਲਰੇਡੀ ਰੇਸ਼ਮਾ ਜੋ ਸੀ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਕਿ ਇਸੇ ਦੌਰਾਨ ਕਿਸੇ ਹੋਰ ਦੇ ਨਾਲ ਉਸਨੇ ਪ੍ਰੇਮ ਵਾਕਿਆ ਚਲਾਇਆ, ਤਾਂ ਹੁਣ ਉਸੇ ਦੇ ਨਾਲ ਮਿਲ ਕੇ ਉਸਨੇ ਆਪਣੇ ਲਿਵ ਇਨ ਰਿਲੇਸ਼ਨਸ਼ਿਪ ਪਾਰਟਨਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤਾਂ ਪੂਰਾ ਮਾਮਲਾ ਇਹ ਪਾਇਲ ਤੋਂ ਸਾਹਮਣੇ ਆਇਆ ਹੈ, ਜਿਸਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਰੇਸ਼ਮਾ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ, ਉਦੋਂ ਹੀ ਜੋ ਹੈ ਪੂਰੇ ਮਾਮਲੇ ਤੋਂ ਪਰਦਾ ਉੱਠਦਾ ਹੋਇਆ ਨਜ਼ਰ ਆਵੇਗਾ।
ਅ, ਰਾਤ ਲੇਟ ਨਾਈਟ ਕਰੀਬ ਗਿਆਰਾਂ ਬਾਰਾਂ ਵਜੇ ਇੱਕ ਮੈਸੇਜ ਮਿਲਿਆ ਸੀਗਾ ਵੀ ਪੈਲ ਦੇ ਵਿੱਚ ਇੱਕ ਕਤਲ ਹੋਇਆ। ਤੋਂ ਮੌਕੇ ਤੇ ਮੌਜੂਦਾ ਐਸਐਚਓ ਪੈਲ ਹਰਦਮ ਸਿੰਘ ਪਹੁੰਚੇ ਤੋਂ ਉੱਥੇ ਅ, ਹਰ ਸੰਗਤ ਸਿੰਘ ਐਲਿਸ ਜੋਗੀ ਦੀ ਡੈਥ ਹੋਈ ਸੀ, ਜਿਹਦੇ ਬਾਰੇ ਉਹਦੀ ਮਾਤਾ ਸਰਬਜੀਤ ਕੌਰ ਨੇ ਬਿਆਨ ਲਿਖਾਇਆ ਵੀ ਮੇਰੇ ਬੇਟੇ ਨੂੰ ਜਿਹੜੀ ਉਹ ਲੇਡੀ ਉਹਦੇ ਨਾਲ ਰਹਿੰਦੀ ਆ, ਉਹਦਾ ਨਾਂ ਹੈ ਜਸਨਪ੍ਰੀਤ ਤੇ ਉਹਦਾ ਇੱਕ ਦੋਸਤ, ਅ, ਉਹਨਾਂ ਨੇ ਇਹਨੂੰ ਇਹਦਾ ਕਤਲ ਕੀਤਾ। ਤੋਂ ਅੱਜ ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ ਇੱਕ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਜਿਵਨ ਪੰਜ, ਮਤਲਬ ਤਿੰਨ ਸੌ ਦੋ ਆਈ ਪੀ ਸੀ, ਚੌਂਤੀ ਆਈ ਪੀ ਸੀ ਦੇ ਤਹਿਤ ਦਰਜ ਕਰਕੇ ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਔਰ ਅਗਲੀ ਤਫਤੀਸ਼ ਜਾਰੀ ਹੈ। ਇਹ ਜਿਹੜਾ ਅ, ਰਸੋਈ 'ਚ ਵਰਤਦੇ ਕਿਰਚ ਕਿਰਚ ਮਾਰ ਕੇ ਤੋਰ ਸਿਰ 'ਚ ਕੜਾ ਦੇ ਹੱਥ ਦੋਸ਼ੀ ਦਾ ਕੜਾ ਸੀ, ਕੜਾ ਮਾਰਿਆ ਸਿਰ 'ਚ ਤੇ ਪੇ- ਪੇਟ 'ਚ, ਛਾਤੀ 'ਚ ਕਿਰਚ ਮਾਰੀ। ਇਹਦੇ 'ਚ ਮੁਦਈ ਨੇ ਦੋ ਆਰੋਪੀ ਲਿਖਾਏ ਨੇ, ਜਿਹਦੇ 'ਚ ਅਸੀਂ ਇੱਕ ਮੈਂਗਾ ਮੇਨ ਅਕਿਊਜ਼ ਜਿਹੜਾ ਉਹ ਰਾਉਂਡ ਅਪ ਕਰ ਲਿਆ, ਜਿਹਦੀ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਕਰਾਂਗੇ। ਹਾਂਜੀ, ਇਹ ਤਾਂ ਪਿਛੋਕੜ ਕਾਫੀ ਮਾੜਾ ਹੈ, ਜਿਹਦੇ ਖਿਲਾਫ ਦੋ ਚੋਰੀ ਦੇ ਪਰਚੇ ਔਰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਔਰ ਮਾੜੀ ਸ਼ੋਹਰਤ ਹੈਗੀ ਇਹਦੀ।
ਨਮਸਕਾਰ, DainikSavera ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਰੂਹ ਨੂੰ ਕੰਬਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਖੌਫਨਾਕ ਕਦਮ ਚੁੱਕਿਆ ਗਿਆ ਹੈ। ਉਸੇ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਜਿਸ ਦੇ ਨਾਲ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ। ਤਾਂ ਪਾਇਲ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈ। ਤਾਂ ਪੁਲਿਸ ਨੇ ਜੋ ਹੈ ਦੋਸ਼ੀ ਪ੍ਰੇਮੀ ਨੂੰ ਤਾਂ ਕਾਬੂ ਕਰ ਲਿਆ, ਪਰ ਮਹਿਲਾ ਅਜੇ ਵੀ ਫਰਾਰ ਦੱਸੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਰੇਸ਼ਮਾ ਜੋ ਹੈ ਉਹ ਆਪਣੇ ਪ੍ਰੇਮੀ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਕਿ ਇਸੇ ਦੌਰਾਨ ਉਸ ਨੂੰ ਕਿਸੇ ਹੋਰ ਵਿਅਕਤੀ ਦੇ ਨਾਲ ਪਿਆਰ ਹੋ ਜਾਂਦਾ ਹੈ। ਪ੍ਰੇਮ ਸੰਬੰਧ ਇਸ ਕਦਰ ਤੱਕ ਵੱਧ ਜਾਂਦੇ ਨੇ ਕਿ ਹੁਣ ਉਹਨਾਂ ਨੇ ਇੱਕ ਵੱਡਾ ਕਦਮ ਚੁੱਕ ਲਿਆ। ਦਰਅਸਲ ਬੀਤੇ ਕੱਲ ਕੁਝ ਗੱਲ ਨੂੰ ਲੈ ਕੇ ਜੋ ਹੈ ਬਹਿਸ ਹੋ ਜਾਂਦੀ ਹੈ ਕਿ ਇਸੇ ਦੌਰਾਨ ਜਿਹੜੇ ਵਿਅਕਤੀ ਦੇ ਨਾਲ ਰੇਸ਼ਮਾ ਰਹਿ ਰਹੀ ਸੀ ਉਸ ਦਾ ਹੀ ਉਸਨੇ ਕਤਲ ਕਰ ਦਿੱਤਾ ਗਿਆ। ਕਿਰਚਾ ਮਾਰ-ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੇ ਨਾਲ ਉਸ ਦਾ ਪ੍ਰੇਮੀ ਵੀ ਪੂਰੀ ਵਾਰਦਾਤ ਦੇ ਵਿੱਚ ਮੌਜੂਦ ਰਿਹਾ। ਕਿਰਾਏ ਦੇ ਮਕਾਨ ਤੇ ਇਹ ਜੋੜਾ ਰਹਿ ਰਿਹਾ ਸੀ, ਜਿਸ ਤੋਂ ਬਾਅਦ ਇਹ ਹੁਣ ਕਤਲ ਹੋਇਆ ਹੈ ਤਾਂ ਇਲਾਕੇ ਦੇ ਵਿੱਚ ਵੀ ਸਨਸਨੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਜਿਹੜੇ ਵਿਅਕਤੀ ਦਾ ਕਤਲ ਕੀਤਾ ਗਿਆ ਉਸ ਦੀ ਮਾਂ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਰੇਸ਼ਮਾ ਦੇ ਪ੍ਰੇਮੀ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਰੇਸ਼ਮਾ ਜੋ ਹੈ ਗ੍ਰਿਫਤ ਤੋਂ ਬਾਹਰ ਦੱਸੀ ਜਾ ਰਹੀ ਹੈ, ਪੁਲਿਸ ਲਗਾਤਾਰ ਉਸ ਦੀ ਜਾਂਚ ਕਰ ਰਹੀ ਹੈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਜਸਵਿੰਦਰ ਸਿੰਘ ਨੇ ਦੱਸਿਆ ਕਿ ਹਰਮੰਗਤ ਸਿੰਘ ਜੋ ਕਿ ਕਾਫੀ ਸਮੇਂ ਤੋਂ ਰੇਸ਼ਮਾ ਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਿਹਾ ਸੀ, ਕਿਰਾਏ ਦੇ ਮਕਾਨ ਤੇ ਦੋਵੇਂ ਰਹਿੰਦੇ ਸਨ, ਤਾਂ ਰੇਸ਼ਮਾ ਦੀ ਜਸ਼ਨਪ੍ਰੀਤ ਸਿੰਘ ਜੱਸੀ ਦੇ ਨਾਲ ਵੀ ਦੋਸਤੀ ਸੀ।
ਬੀਤੀ ਰਾਤ ਹਰਮੰਗਤ ਸਿੰਘ ਦਾ ਜੱਸੀ ਦੇ ਨਾਲ ਝਗੜਾ ਹੋਇਆ ਤਾਂ ਇਸ ਮਗਰੋਂ ਜੱਸੀ ਨੇ ਰਸੋਈ ਦੇ ਵਿੱਚੋਂ ਕਿਰਚ ਚੁੱਕ ਕੇ ਜੋ ਹੈ ਹਰਮੰਗਤ ਤੇ ਜਾਨਲੇਵਾ ਹਮਲਾ ਕਰ ਦਿੱਤਾ। ਤਾਂ ਰੇਸ਼ਮਾ ਨੇ ਹਰਮੰਗਤ ਦੀਆਂ ਬਾਹਾਂ ਫੜੀਆਂ ਤਾਂ ਇਸੇ ਦੌਰਾਨ ਜੱਸੀ ਨੇ ਕਈ ਵਾਰ ਜੋ ਹੈ ਹਰਮੰਗਤ ਦੀ ਛਾਤੀ ਅਤੇ ਪੇਟ ਤੇ ਕੀਤੇ, ਜਿਸ ਨਾਲ ਉਸ ਦੀ ਮੌਤ ਹੋ ਗਈ ਹੈ। ਹਰਮੰਗਤ ਸਿੰਘ ਦਾ ਕਤਲ ਕਰਕੇ ਦੋਵੇਂ ਫਰਾਰ ਹੋ ਗਏ ਸਨ। ਤਾਂ ਪੁਲਿਸ ਨੇ ਦੋਸ਼ੀ ਜਸ਼ਨਪ੍ਰੀਤ ਉਰਫ ਜੱਸੀ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਰੇਸ਼ਮਾ ਅਜੇ ਵੀ ਗ੍ਰਿਫਤ ਤੋਂ ਬਾਹਰ ਦੱਸੀ ਜਾ ਰਹੀ ਹੈ। ਇਹ ਵਾਰਦਾਤ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੀ ਹੈ, ਜਿੱਥੇ ਇੱਕ ਪਾਸੇ ਇੱਕ ਵਿਅਕਤੀ ਦੇ ਨਾਲ ਆਲਰੇਡੀ ਰੇਸ਼ਮਾ ਜੋ ਸੀ ਉਹ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਸੀ ਕਿ ਇਸੇ ਦੌਰਾਨ ਕਿਸੇ ਹੋਰ ਦੇ ਨਾਲ ਉਸਨੇ ਪ੍ਰੇਮ ਵਾਕਿਆ ਚਲਾਇਆ, ਤਾਂ ਹੁਣ ਉਸੇ ਦੇ ਨਾਲ ਮਿਲ ਕੇ ਉਸਨੇ ਆਪਣੇ ਲਿਵ ਇਨ ਰਿਲੇਸ਼ਨਸ਼ਿਪ ਪਾਰਟਨਰ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਤਾਂ ਪੂਰਾ ਮਾਮਲਾ ਇਹ ਪਾਇਲ ਤੋਂ ਸਾਹਮਣੇ ਆਇਆ ਹੈ, ਜਿਸਨੇ ਸਭ ਦੇ ਹੋਸ਼ ਉਡਾ ਦਿੱਤੇ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਰੇਸ਼ਮਾ ਦੀ ਗ੍ਰਿਫਤਾਰੀ ਕਦੋਂ ਹੁੰਦੀ ਹੈ, ਉਦੋਂ ਹੀ ਜੋ ਹੈ ਪੂਰੇ ਮਾਮਲੇ ਤੋਂ ਪਰਦਾ ਉੱਠਦਾ ਹੋਇਆ ਨਜ਼ਰ ਆਵੇਗਾ।
ਅ, ਰਾਤ ਲੇਟ ਨਾਈਟ ਕਰੀਬ ਗਿਆਰਾਂ ਬਾਰਾਂ ਵਜੇ ਇੱਕ ਮੈਸੇਜ ਮਿਲਿਆ ਸੀਗਾ ਵੀ ਪੈਲ ਦੇ ਵਿੱਚ ਇੱਕ ਕਤਲ ਹੋਇਆ, ਤੋ ਮੌਕੇ ਤੇ ਮੌਜੂਦਾ ਐਸਐਚਓ ਪੈਲ ਹਰਦਮ ਸਿੰਘ ਪਹੁੰਚੇ ਤੋ ਉੱਥੇ ਅ, ਹਰ ਸੰਗਤ ਸਿੰਘ ਐਲਿਸ ਜੋਗੀ ਦੀ ਡੈਥ ਹੋਈ ਸੀ, ਜਿਹਦੇ ਬਾਰੇ ਉਹਦੀ ਮਾਤਾ ਸਰਬਜੀਤ ਕੌਰ ਨੇ ਬਿਆਨ ਲਿਖਾਇਆ ਵੀ ਮੇਰੇ ਬੇਟੇ ਨੂੰ ਜਿਹੜੀ ਉਹ ਲੇਡੀ ਉਹਦੇ ਨਾਲ ਰਹਿੰਦੀ ਆ, ਉਹਦਾ ਨਾਂ ਹੈ ਜਸਨਪ੍ਰੀਤ ਤੇ ਉਹਦਾ ਇੱਕ ਦੋਸਤ, ਅ, ਉਹਨਾਂ ਨੇ ਇਹਨੂੰ ਇਹਦਾ ਕਤਲ ਕੀਤਾ। ਤੋ ਅੱਜ ਮੁਕੱਦਮਾ ਦਰਜ ਕਰਕੇ ਮੁਕੱਦਮਾ ਨੰਬਰ ਇੱਕ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਜਿਵਨ ਪੰਜ, ਮਤਲਬ ਤਿੰਨ ਸੌ ਦੋ ਆਈਪੀਸੀ, ਚੌਂਤੀ ਆਈਪੀਸੀ ਦੇ ਤਹਿਤ ਦਰਜ ਕਰਕੇ ਦੋਸ਼ੀਆਂ ਨੂੰ ਰਾਉਂਡ ਅਪ ਕਰ ਲਿਆ ਔਰ ਅਗਲੀ ਤਫਤੀਸ਼ ਜਾਰੀ ਹੈ। ਇਹ ਜਿਹੜਾ ਅ, ਰਸੋਈ 'ਚ ਵਰਤਦੇ ਕਿਰਚ ਕਿਰਚ ਮਾਰ ਕੇ ਤੋਰ ਸਿਰ 'ਚ ਕੜਾ ਦੇ ਹੱਥ ਦੋਸ਼ੀ ਦਾ ਕੜਾ ਸੀ, ਕੜਾ ਮਾਰਿਆ ਸਿਰ 'ਚ ਤੇ ਪੇ- ਪੇਟ 'ਚ ਛਾਤੀ 'ਚ ਕਿਰਚ ਮਾਰੀ। ਇਹਦੇ 'ਚ ਮੁਦਈ ਨੇ ਦੋ ਆਰੋਪੀ ਲਿਖਾਏ ਨੇ, ਜਿਹਦੇ 'ਚ ਅਸੀਂ ਇੱਕ ਮੈਗਾ ਮੇਨ ਅਕਿਊਜ਼ਡ ਜਿਹੜਾ ਉਹ ਰਾਉਂਡ ਅਪ ਕਰ ਲਿਆ, ਜਿਹਦੀ ਗ੍ਰਿਫਤਾਰੀ ਕਰਕੇ ਅਗਲੀ ਕਾਰਵਾਈ ਕਰਾਂਗੇ। ਹਾਂਜੀ, ਇਹ ਤਾਂ ਪਿਛੋਕੜ ਕਾਫੀ ਮਾੜਾ ਹੈ, ਜਿਹਦੇ ਖਿਲਾਫ ਦੋ ਚੋਰੀ ਦੇ ਪਰਚੇ ਔਰ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਔਰ ਮਾੜੀ ਸ਼ੋਹਰਤ ਹੈਗੀ ਇਹਦੀ।